ਖੋਨਾਛਾਟਾ ਦੇ ਖੇਤਰ ਖੰਡਵਾਲਾ ਵਿਖੇ ਉਹ ਇੱਕ ਘਟਨਾਕਰਮ ਬਾਰੇ ਜਾਣਕਾਰੀ ਦਿੰਦੇ ਸ਼੍ਰੀ ਰਵਿੰਦਰਪਾਲ ਸਿੰਘ ਸੰਧੂ ਡੀਸੀਪੀ ਇਨਵੈਸਟੀਗੇਸ਼ਨ ਅੰਮ੍ਰਿਤਸਰ। ਹੋਰ ਇਸੇ ਲੜੀ ਦੇ ਸਾਡੇ ਐਸਐਚਓ ਛਾਟਾ ਅਨੋਦ ਕੁਮਾਰ ਇਸੇ ਏਰੀਆ ਚ ਘੁੰਮ ਰਹੇ ਸੀ ਪਟੋਲਿੰਗ ਤੇ ਖੰਡਵਾਲਾ ਏਰੀਆ ਵਿੱਚ ਉੱਥੇ ਉਹਨਾਂ ਨੂੰ ਜਿੱਥੇ ਅਸੀਂ ਖੜੇ ਆਂ ਥੋੜੀ ਦੂਰੀ ਇੱਕ ਲੜਾਈ ਹੋਈ ਹੈ ਉਹਦੇ ਬਾਰੇ ਸਾਡੇ ਐਸਐਚਓ ਨੂੰ ਇਨਫੋਰਮੇਸ਼ਨ ਮਿਲੀ ਸੀ ਦੋ ਉੱਥੇ ਗਰੁੱਪ ਨੇ ਆਪਸ ਵਿੱਚ ਲੜਾਈ ਕਰਨ ਦੀ ਖਰਾਚ ਨੇ ਇਹ ਇਮੀਡੀਏਟਲੀ ਉੱਥੇ ਮੌਕੇ ਤੇ ਪਹੁੰਚੇ ਨੇ ਜਾ ਕੇ ਜਿਉਂਦਾ ਹੀ ਗਏ ਆ ਉੱਥੇ ਉਸੇ ਵੇਲੇ ਉਹ ਜਾਂਦੇ ਨੂੰ ਇਹਨਾਂ ਦੇ ਉਹਨਾਂ ਨੇ ਤਾਂ ਝਗੜਾ ਕਰ ਰਹੇ ਸੀਗੇ ਔਰ ਉੱਥੇ ਇੱਕ ਬੰਦਾ ਜਿਹੜਾ ਹੈਗਾ ਉਹਦੇ ਪੇਟ ਥੋੜੀਆਂ ਵੱਧੀਆਂ ਔਰ ਇੱਕ ਬੰਦਾ ਬਹੁਤ ਸੀਗਾ ਦੋ ਜਣੇ ਸੀਗੇ ਇੱਕ ਦੋ ਨਾਲ ਸੁਖਵਿੰਦਰ ਸਿੰਘ ਹੈਗਾ ਮੋਣੀ ਪਾਰਕ ਦਾ ਜੀ ਇਹਦੇ ਪੇਟ ਕੋੜੀਆਂ ਵੱਜੀਆਂ ਹੋਈਆਂ ਲੇਕਨ ਅਮਰਪਾਲ ਸਿੰਘ ਜੀ ਇਹਦੇ ਵੀ ਹੱਥ ਤੇ ਕੋੜੀ ਵੱਜੀ ਹੈ ਔਰ ਸਾਡੀ ਪੁਲਿਸ ਪਾਰਟੀ ਜਿਹੜੇ ਸਿਲਟ ਬਰੋਥ ਨਾਮ ਜਿਹੜੇ ਉੱਥੇ ਮੌਕੇ ਤੇ ਪਹੁੰਚੇ ਆ ਇਹਨੇ ਬਹੁਤ ਹੀ ਸ਼ਲਾਘਾਯੋਗ ਕੰਮ ਕੀਤਾ ਇਮੀਡੀਏਟਲੀ ਤੋਂ ਗੋਸ਼ੀਆਂ ਦਾ ਜਦੋਂ ਇਹਨਾਂ ਨੇ ਉੱਤੇ ਐਕਸ਼ਨ ਚ ਆਏ ਹੈ ਜਿਹੜੇ ਦੂਜੇ ਪਾਸੇ થી ਨਿਕਲ ਚਾਲ ਹੈਗਾ ਇੱਕ ਜੀ ਔਰ ਗਵਾਲਾ ਨਾਂ ਹੈਗਾ ਇਹ ਉਹ ਵਾਲਾ ਮੰਡੀ ਦਾ ਰਹਿਣ ਵਾਲਾ ਹੈ। ਜੀ। ਔਰ ਇਹਨੇ ਫਿਰ ਇਹ ਜਕਦਮ ਭਜ ਪਿਆ ਤੇ ਇਹਨੇ ਐਕਚੁਅਲੀ ਦੂਜੀ ਪਾਰਟੀ ਤੇ ਗੋਲੀਆਂ ਮਾਰੀਆਂ ਔਰ ਔਰ ਇੱਕ ਨਾਲ ਹੋਰ ਵੀ ਬੰਦਾ ਇਹਦੇ ਬਿਕਰਮਜੀਤ ਸਈ ਜੀ। ਉਹ ਉੱਥੇ ਐਪਰੀਹੈਂਡ ਐਪਰੀਹੈਂਡ ਕਰ ਲਿਆ ਪੁਲਿਸ ਪਾਰਟੀ ਨੇ। ਜਿਹੜਾ ਇਹ ਮੁੰਡਾ ਹੈਗਾ ਦਵਾਲ ਨਿਖਲ ਚਾਹ ਜੀ। ਇਹ ਜਦੋਂ ਅੱਥੇ ਆਇਆ ਇਹ ਜਗ ਤੋਂ ਫਿਰ ਅੱਗੇ ਭੱਜ ਕੇ ਤੇ ਆ ਪਾਰਕ ਜਿਹੜਾ ਤੁਸੀਂ ਲੈਫਟ ਸਾਈਡ ਦੇਖ ਰਹੇ ਹੋ ਜੀ ਇੱਥੋਂ ਇਹ ਟੱਪ ਕੇ ਅੰਦਰ ਚਲਾ ਗਿਆ ਪੁਲਿਸ ਨੇ ਬੜੀ ਹਿੰਮਤ ਕੀਤੀ ਮਿੱਟੀ ਮਿੱਟੀ ਮਜ਼ਦਮ ਮਗਰ ਚਲੇ ਗਏ ਇਹਨੇ ਪੁਲਿਸ ਤੇ ਵੀ 4-5 ਫਾਇਰ ਕੀਤੇ ਆ ਨਿਕਲੀ ਪੁਲਿਸ ਬਚ ਗਈ ਔਰ ਬਹੁਤ ਹੀ ਗਲੋਸ ਮਾਰਦੇ ਉਹਨਾਂ ਨੇ ਆਪਣੇ ਸੈਲਫ ਪ੍ਰੈਸ ਕਰਦੇ ਹੋਏ ਫਿਰ ਉਹਨੂੰ ਟੈਲੀਅਟ ਕੀਤਾ ਔਰ ਉਹਦੇ ਚ ਉਹਦੇ ਫਿਰ ਲੱਤ ਤੇ ਗੋਲੀ ਲੱਗੀ ਹੈ ਨਿਕਲਦੇ ਲੱਗੀ ਨਿਕਲਦੇ ਉਹ ਲੋਕ ਜਿਹੜੇ ਹਸਪਤਲ ਸੇ ਇਟਾ ਜਿਹੜੇ ਦੋ ਬੰਦੇ ਪਹਿਲਾਂ ਇੰਜਰਡ ਹੋਏ ਐ ਜੀ ਉਹਨਾਂ ਨੂੰ ਵੀ ਅਸੀਂ ਹਸਪਤਲ ਤੇ ਇਟਾ ਹੈਗਾ ਔਰ ਇਹਦੇ ਚ ਜਿਹੜਾ ਹੈਗਾ ਮੈਂ ਦੱਸਣਾ ਚਾਹੁੰਦਾ ਜਿਹੜਾ ਨਖਲ ਹੈਗਾ ਜੀ ਇੱਥੇ ਦੋ ਪਰਚੇ ਦਰਜ ਨੇ ਆਲਰੇਡੀ ਇੱਕ ਤਾਂ ਪੀਜੂ ਲੁਧਿਆਣੇ ਦਰਜ ਹੈਗਾ ਔਰ ਇੱਕ ਇਸੇ ਥਾਣੇ ਕੀ ਖੰਡ ਵਗੈਰੀ ਚ ਇਸ ਬੰਦੇ ਨੇ ਗੋੜੀ ਚਲਾਈ ਸੀਗੀ ਲੋੜੀ ਲੋੜੀ ਵਾਲੇ ਤੇ ਠੀਕ ਔਰ ਫਿਰ ਇੱਕ ਹੋਰ ਇੰਜਰਡ ਹੋਇਆ ਉਹਦੇ ਵਿੱਚ ਭੱਜਿਆ ਹੋਇਆ ਸੀ ਹੋਰ ਜੀ ਬੱਜ ਰਹੇ ਸੀ ਇਹਨਾਂ ਦੇ ਨਾਲ ਹੋਰ ਵੀ ਦੋਨੇ ਪਾਸੋਂ ਤੋਂ ਠੀਕੇ ਬੰਦੇ ਔਰ ਉਹ ਬਾਕੀ ਦਾ ਭੱਜ ਗਏ ਨੇ ਬਾਕੀ ਸਾਡੀ ਪੁਲਿਸ ਪਾ ਕੇ ਬੜਾ ਚੁਪਕੀ-ਫੁਪਕੀ ਦਿਖਾਉਂਦੇ ਹੋਏ ਇਮੀਡੀਏਟਲੀ ਇਹ ਦੋ ਤਾਂ ਸੀੜ ਲੈ ਲਏ ਨੇ ਬਾਕੀ ਚਲੋ ਦੋ ਉਹਨਾਂ ਨੂੰ ਫੋਟੋ ਤੇ ਭੇਜਿਆ ਹੈਗਾ ਜਿਹੜੀ ਦੂਜੀ ਪਾਰਟੀ ਦੇ ਸੀਗੇ ਇਹਦੇ ਚ ਜਿਹੜਾ ਇਹਨਾਂ ਨੇ ਦਾ ਇਸ ਤਰ੍ਹਾਂ ਹੋਇਆ ਜੇ ਨਿਕਾਸੀ ਰਿਗਾਰਡਿੰਗ ਪਰਚਾ ਦਿੱਤਾ ਜਾ ਰਿਹਾ ਹੈ। ਦਾਖਲ ਕਿਹੜਾ ਬ੍ਰੰਡ ਤੇ ਆਇਆ ਜਿਹੜਾ 34 ਦਾ ਪਿਸਤਲ ਦੇ ਤੋਂ ਮਿਲਿਆ ਹੈਗਾ। ਸਾਡੀ ਬੋਲਦਾ ਔਰ ਖਰੀਦ 500-600 ਦੇ ਭਾਅ ਤੇ। ਸਰੰਗਾਂ ਦੀ ਕੰਡੀਸ਼ਨ ਕੀ ਹੈ ਜਿੰਨੇ ਤੇ ਗੋਲੀਆਂ ਇੱਕ ਜਿੰਬੋ ਪੇਟ ਤੇ ਗੋਲੀਆਂ ਲੱਗੀਆਂ ਹੋਈਆਂ। ਤੇਰਪ ਤੇ ਲੱਗੀਆਂ ਉਹ ਵੀ ਹਾਫ ਕੁਰੀ ਨਾਜ਼ੁਕ ਦੱਸ ਰਹੇ ਆ ਬਾਕੀ ਇੱਕ ਦੇ ਹੱਥ ਲੱਗੀ ਹੈ ਜੀ ਬਾਕੀ ਉਹਨਾਂ ਨੂੰ ਅਸੀਂ ਬਾਕੀ ਟੀਮ ਨਾਲ ਚੱਕ ਕਰ ਰਹੀ ਹੈ ਬਾਕੀ ਉਹ ਵੀ ਇੱਥੇ ਹੁਣ ਲੀਗਲ ਐਕਸ਼ਨ ਦਾ ਹੈਗਾ ਬੰਦਾ ਉਹ ਲਿਆ ਗਿਆ ਸੋ ਟੋਟਲ ਟੋਟਲ ਕਿੰਨੇ ਜਣੇ ਸੀ ਜਿਨ੍ਹਾਂ ਦੇ ਵਿੱਚ ਇਹ ਝਗੜਾ ਹੋਇਆ ਤੇ ਜਦੋਂ ਇਹ ਦੇਖੋ ਜੀ ਤੋਂ 10 ਦੇ ਕਰੀਬ ਹੈਗੇ ਆ ਕਰੀਬ 1.5 ਘੰਟੇ ਦੀ ਗੱਲ ਹੈ ਜਦੋਂ ਪੁਲਿਸ ਫਟੇ ਇਮੀਡੀਏਟਲੀ ਪਹੁੰਚ ਗਈ ਬਾਕੀ ਤਾਂ ਸਾਰੇ ਭੱਜ ਗਏ ਤੇ ਉਹ ਪੁਲਿਸ ਨੇ ਪਾਲੇ ਇੱਕ ਪਾਲਿਆ ਸੀ ਇੱਕ ਭੱਜ ਪਿਆ ਗੇਫਰੋ ਦੇ ਮਦਰ ਜਾਂਦੇ ਨੇ ਪਾਲਿਆ ਬਾਅਦ ਤੋਂ ਇੰਜਰ ਹੋ ਗਿਆ ਜੀ ਦੋ બીજી ਪਾਰਟੀ ਦੇ ਇੰਜਰ ਹੋਏ ਸੀ ਉਹ ਅਸਲ ਤੇ ਸੇ ਪਾਰਟੀ ਸਾਰਾ ਹੁਣ ਇਹਦਾ ਪਰਪਸ ਹੋਊ ਜੀ ਕੁਦਰਤੀ ਕਿਸ਼ੂ ਕਰ ਰਹੇ ਆ ਇਹ ਅਸੀਂ ਕਰਕੇ ਜੋ ਜੰਕੀ ਕਰਦੇ ਤੇ ਸਰ ਜਵਾਬੀ ਕਾਰਵਾਈ ਦੇ ਵਿੱਚ जख्मी ਹੋਏ ਨੇ ਦੋਨੋਂ ਜਿਹੜੇ ਹੋਏ ਨੇ जख्मी ਜਿਹੜੇ ਦੇਖੋ ਜਿਹੜੇ ਦੋ जख्मी ਹੋਏ ਨੇ ਸੁਖਵਿੰਦਰ ਔਰ ਇੱਕ ਜਮਰਾ ਵਿਕਰਮ ਹੈਗਾ ਉਹ ਤਾਂ ਇਹ ਦੋਸ਼ੀ ਵੱਲੋਂ ਗੋਲੀਆਂ ਚਲਾਈਆਂ ਜਿਹੜੀਆਂ ਉਹਦੇ ਨਾਲ जख्मी ਹੋਏ ਉਹਨਾਂ ਨੂੰ ਕੋਈ ਪਤਾ ਲੱਗਾ ਕਿ ਉਹਨਾਂ ਦਾ ਕੋਈ ਪੁਰਾਣਾ ਝਗੜਾ ਹੀ ਦਾ ਪੁਰਾਣੀਆਂ ਦੀ ਕੋਈ ਰਾਇਵਰੀ ਹੈਗੀ ਹੈ ਬਾਕੀ ਅਸੀਂ ਥੋਰੋਲੀ ਤੋਂ ਇਨਵੈਸਟਿਗੇਟ ਕਰਾਂਗੇ ਜੀ ਜਿਹੜਾ ਇਹ ਬੰਦਾ ਹੈਗਾ ਨikhil ਇਹ ਪੁਲਿਸ ਤੇਰੇ ਅਟੈਕ ਕਰਤਾ ਸੀਗਾ ਨਾਲ ਜਦੋਂ ਉਹ ਫਿਰ ਪੁਲਿਸ ਦੀ ਬਾਹਰ ਤੋਂ ਜਵਾਬੀ ਪਾਇਰ ਕੀਤਾ ਆਪਣੇ ਸੈਲਫ ਡਿਫੈਂਸ ਵਾਸਤੇ ਉਦੋਂ ਚੱਕਿਆ ਕਿਉਂਕਿ ਜਿਵੇਂ ਕਿ ਦੋਵੇਂ ਇੱਥੋਂ ਦੇ ਰਹਿਣ ਵਾਲੇ ਨਹੀਂ ਹੈਗੇ ਤੇ ਫਿਰ ਇੱਥੇ ਸਪੈਸ਼ਲ ਕੋਈ ਇਸ ਤਰ੍ਹਾਂ ਦੀ ਗੈਂਗਵਾਰੀ ਹੋਣੀ ਸੀ ਲੜਾਈ ਕਰੀ ਜੀ ਪੁਲਿਸ ਸਾਰਾ ਤੁਹਾਨੂੰ ਦੱਸਿਆ ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ ਵੀ ਇਹਦੇ ਵਿੱਚ ਇਹ ਗੈਂਗਵਾਰ ਹੋਣੀ ਲੱਗੀ ਸੀ ਜਦੋਂ ਐਸਐਚਓ ਨੂੰ ਇਨਫੋਰਮੇਸ਼ਨ ਮਿਲੀ ਐਸਐਚਓ ਇਸੇ ਕਰਕੇ ਮੌਕੇ ਤੇ ਪਹੁੰਚੇ ਸੀ ਸਰ ਕਿੰਨੇ ਰੋਜ਼ ਦੀਆਂ ਗੋਲੀਆਂ ਦੇਖੋ ਵੀ 4-5 ਤਕਰੀਬ ਪੁਲਿਸ ਤੇ ਫਾਇਰਿੰਗ ਹੋਈ ਹੈ ਬਾਕੀ ਪਹਿਲਾਂ ਵੀ ਉੱਥੇ 3-4 ਮੌਕੇ ਤੇ ਚੱਲੀ ਹੈ Is, thank, you. thank you, Mr. <laughs>